ਰਹੇ ਨੇ ਕਮਿਊਨਿਟੀ ਹਾਲ ਇਹ ਬਿਨਾਂ ਕਿਸੇ ਸਿਰਾਂ ਪੈਰਾਂ ਵਾਲਾ ਬਣਾ ਰਹੇ ਨੇ। ਬੱਚਿਆਂ ਦੇ ਝੂਲੇ ਲੱਗੇ ਹੋਏ ਸੀ ਉਰੇ, ਮਹਾਸ਼ਾ ਜੀ ਨੇ ਲਵਾਇਆ ਸੀ, ਬੜਾ ਸੋਹਣਾ ਪਾਰਕ ਬਣਾਇਆ ਸੀ। ਸ਼ਹਿਰ ਦੇ ਵਿੱਚ ਇੱਕੋ ਹੀ ਪਾਰਕ ਸੀ ਜਿੱਥੇ ਸ਼ਾਮ ਨੂੰ ਕੋਈ ਬਜ਼ੁਰਗ ਬੱਚੇ ਜਾ ਵੜਦੇ ਸੀ, ਕਿਉਂਕਿ ਗਰੀਬ ਲੋਕ ਰਹਿੰਦੇ ਨੇ, ਲੋਕਾਂ ਦੇ ਘਰਾਂ 'ਚ ਸਾਹ ਨਹੀਂ ਆਉਂਦਾ, ਨਿੱਕੇ ਨਿੱਕੇ ਘਰ ਨੇ, ਅਗਲਾ ਸ਼ਾਮ ਨੂੰ ਦੋ ਘੜੀ ਇੱਥੇ ਆ ਜਾਂਦਾ ਸੀ। ਝੂਲੇ ਪੱਟ ਕੇ ਇੱਥੇ ਆ ਬਣਾ ਰਹੇ ਨੇ, ਨਾ ਇਹਨਾਂ ਕੋਲ ਕੋਈ ਪਾਰਕਿੰਗ ਦੀ ਫੈਸਿਲਿਟੀ ਆ, ਕੁਛ ਨਹੀਂ। ਕਿਸੇ ਨੂੰ ਕਹਿੰਦੇ ਨੇ ਜੀ ਅਸੀਂ ਪਾਰਕਿੰਗ ਪੁਲ ਥੱਲੇ ਕਰਾਂਗੇ ਜੀ, ਕਿਸੇ ਨੂੰ ਕਹਿੰਦੇ ਸਾਡੇ ਕੋਲ ਰਾਮ ਬਾਗ ਦੀ ਹੈਗੀ ਆ ਜੀ, ਠੀਕ ਹੈ ਜੀ।
ਦਸ ਰੁਪਏ ਹੈਪੀ ਪਰਚੀ ਵਾਲਾ, ਦਸ ਬਾਥਰੂਮ ਵਾਲਾ।
ਉਦੋਂ ਬਾਅਦ ਇੱਥੇ ਬਾਥਰੂਮ ਬਣੇ ਨੇ, ਬਾਥਰੂਮਾਂ ਦੇ ਮੂਹਰੇ ਇਹਨਾਂ ਨੇ ਪਰਚੀ ਲਾ ਦਿੱਤੀ ਵੀ ਜਿਹੜਾ ਕੋਈ ਇੱਥੇ ਬਾਥਰੂਮ ਕਰਨ ਜਾਊ ਉਹਨੂੰ ਦਸ ਰੁਪਏ ਪਰਚੀ। ਇਹਨਾਂ ਨੇ ਇਹ ਆਪਣੀ ਨਿੱਜੀ ਪ੍ਰਾਪਰਟੀ ਬਣਾ ਲਈ, ਇਹ ਲੁੱਟ ਕੇ ਖਾ ਰਹੇ ਨੇ। ਇੱਥੇ ਅੰਦਰ ਲੇਡੀਜ਼ ਬਾਥਰੂਮ ਆ, ਲੇਡੀਜ਼ ਬਾਥਰੂਮ ਦਾ ਗੇਟ ਲਾ ਕੇ ਰੱਖਦਾ ਇਹਨਾਂ ਨੇ, ਗੇਟ ਹੀ ਲਾ ਕੇ ਰੱਖਦਾ ਵੀ ਇੱਥੇ ਕੋਈ ਵੜੇ ਨਾ। ਇਹ ਇਹ ਲੋਟੂ ਟੋਲਾ ਇਹ ਅਹ, ਖਾਣ ਲੱਗੇ ਹੋਏ ਨੇ ਕਮੇਟੀ ਨੂੰ, ਇਹਨਾਂ ਕੋਲੇ ਕੁਝ ਨਹੀਂ ਹੈਗਾ, ਠੀਕ ਹੈ ਜੀ। ਆ ਹੁਣ ਇਹਨਾਂ ਨੇ ਉਹਦੇ ਬਾਪ ਦਾ ਨਾਂ ਲਿਖਿਆ ਮੂਹਰੇ, ਲਾਲਾ ਚਮਨ ਲਾਲ ਆਜ਼ਾਦ। ਕਿਹੜਾ ਆਜ਼ਾਦੀ ਘੁਲਾਟੀ ਆ ਇਹ? ਕਿੱਥੇ ਸ਼ਹੀਦੀ ਪਾਈ ਆ ਇਹਨੇ? ਕਿਹੜੀ ਕਾਰਗਿਲ ਦੀ ਲੜਾਈ ਲੜਿਆ ਇਹ? ਇਹਨਾਂ ਨੇ ਆਪਦੇ ਬੁੜੇ ਵਾਲੀ ਨਿੱਜੀ ਪ੍ਰਾਪਰਟੀ ਬਣਾ ਲਈ ਇਹ, ਠੀਕ ਹੈ ਜੀ। ਇਹ ਕਮੇਟੀ ਵੀ ਭੰਗ ਕੀਤੀ ਜਾਵੇ, ਜਿਹੜੀ ਇਹ ਕਮੇਟੀ ਹੈ ਭੰਗ ਕੀਤੀ ਜਾਵੇ ਕਰਕੇ ਇਹਨੂੰ ਅਧਿਕਾਰ ਐਸਡੀਐਮ ਸਾਹਿਬ ਨੂੰ ਅੰਦਰ ਦਿੱਤਾ ਜਾਵੇ ਤੇ ਇਹ ਇਹ ਪੱਕੇ ਤੌਰ ਤੇ ਬੰਦ ਕਰਕੇ ਇਹ ਕਮੇਟੀ ਮੈਂਬਰ ਬਦਲੇ ਜਾਣ। ਇਹ ਚੋਰ ਨੇ ਸਾਰੇ ਇਕੱਠੇ ਕਰੇ ਹੋਏ।
ਹੈਪੀ ਜੀ, ਇਹਨਾਂ ਦਾ ਕਹਿਣਾ ਹੈ ਵੀ ਇਹਦੀ ਪ੍ਰਾਪਰਟੀ ਹੈ ਵੀ ਸਾਡੇ ਰਾਮਬਾਗ ਦੀ ਹੈ, ਵੀ ਸਾਡੇ ਕੋਲ ਇਹਨਾਂ ਦੀ ਕੋਈ ਰਜਿਸਟਰੀਆਂ ਵਗੈਰਾ ਵੀ ਨੇ ਉਹਨਾਂ ਦੀਆਂ, ਪ੍ਰੈਸ ਕਾਨਫਰੰਸ ਵੀ ਕਰ ਰਹੇ ਨੇ ਇਸ ਬਾਰੇ।
ਕੇਸ ਚੱਲਦਾ ਜੀ ਇਹਦਾ।
ਇੱਕ ਇੱਕ ਸੁਣੋ ਸਰ, ਰਾਮਬਾਗ ਦੀ ਪ੍ਰਾਪਰਟੀ, ਰਾਮਬਾਗ ਦੀ ਪ੍ਰਾਪਰਟੀ ਕਿਹਦੀ ਆ? ਸ਼ਹਿਰ ਦੀ ਪ੍ਰਾਪਰਟੀ ਆ, ਬਾਬਾ ਵਕੀਲ ਦੇ ਬੁੜੇ ਦੀ ਪ੍ਰਾਪਰਟੀ ਆ? ਰਾਮਬਾਗ ਦੀ ਪ੍ਰਾਪਰਟੀ ਆ ਜਿਹੜੀ ਸਾਰੇ ਸ਼ਹਿਰ ਦੀ ਪ੍ਰਾਪਰਟੀ ਆ, ਸਾਰੇ ਸ਼ਹਿਰ ਦੇ ਸੰਸਕਾਰ ਹੁੰਦੇ ਨੇ। ਇਹਨਾਂ ਨੇ ਇੱਥੋਂ ਤੱਕ ਵੀ ਕਹਿਤਾ ਕਿਸੇ ਬੰਦੇ ਨੂੰ, ਕਹਿੰਦੇ ਜੇ ਕਿਸੇ ਨੂੰ ਆ ਮਹੱਲੇ ਵਾਲਿਆਂ ਨੂੰ ਜਾਂ ਕਿਸੇ ਪੱਗਾਂ ਵਾਲਿਆਂ ਨੂੰ, ਸਿੱਖਾਂ ਨੂੰ ਇਤਰਾਜ਼ ਆ।